ਕੀਰਤਨ ਸੁਣੀਏ। ਗੁਰੂ ਦੇ ਦੁਆਰੇ ਤੇ ਅਸੀਂ ਕੀਰਤਨ ਸੁਣਨ ਆਉਂਦੇ ਹਾਂ। ਕੀਰਤਨ ਕਿਹਨੂੰ ਕਹਿੰਦੇ ਨੇ? ਉਸ ਦੀ ਸਿਫਤ ਸਲਾਹ ਨੂੰ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਕਿ ਬਹੁਤ ਵੱਡਾ ਇਹ ਕਰਮ ਹੈ ਗੁਰੂ ਦੀ ਸੰਗਤ ਵਿੱਚ ਆਉਣਾ। ਗੁਰੂ ਦੀ ਸੰਗਤ ਵਿੱਚ ਆਉਣਾ ਬਹੁਤ ਵੱਡਾ ਉੱਤਮ ਕਰਮ ਹੈ। ਹਰ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ, ਸ਼੍ਰੋਮਣੀ ਕਰਮ ਕੀ ਹੈ? ਸਾਧ ਸੰਗਤ ਦੇ ਵਿੱਚ ਆਉਣਾ, ਗੁਰੂ ਚਰਨਾਂ ਵਿੱਚ ਆਉਣਾ। ਜਦੋਂ ਅਸੀਂ ਗੁਰੂ ਚਰਨਾਂ ਵਿੱਚ ਆਉਂਦੇ ਹਾਂ, ਕੀ ਕਰਨਾ ਅਸੀਂ? ਆ ਕੇ ਵਾਹਿਗੁਰੂ ਦੀ ਸਿਫਤ ਸਲਾਹ ਕਰਨੀ ਹੈ। ਕਿਉਂ ਕਰਨੀ ਹੈ? ਕਿਉਂਕਿ ਉਹਦੇ ਅਸੀਂ ਗੁਣ ਗਾਉਣੇ ਹੈ। ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਆ ਸਿੱਖਣ ਆਉਂਦੇ ਹਾਂ ਅਸੀਂ ਕਿ ਮਨ ਵਿੱਚ ਚਾਅ ਪੈਦਾ ਹੋ ਜਾਵੇ, ਮੈਂ ਉਸ ਦੇ ਦਿਨ ਰਾਤ ਗੁਣ ਗਾਈ ਜਾਵਾਂ। ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਧ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਤੇਰੇ ਗੁਣ ਕਿਉਂ ਗਾਵਾਂ ਮੈਂ? ਮੇਰੇ ਮਨ ਵਿੱਚ ਤੇਰੇ ਗੁਣ ਗਾਉਣ ਦਾ ਕਿਉਂ ਚਾਅ ਪ੍ਰਾਪਤ ਹੋਵੇ, ਚਾਅ ਪੈਦਾ ਹੋਵੇ? ਕਿਉਂਕਿ ਗੁਣ ਗਾਉਣ ਦੇ ਨਾਲ ਮਨ ਦੀ ਸ਼ੁੱਧਤਾ ਹੁੰਦੀ ਹੈ। ਗੁਣ ਗਾਵਤ ਤੇਰੀ ਉਤਰਸ ਮੈਲ। ਉਹ ਪਰਮੇਸ਼ਰ ਦੇ ਗੁਣ ਗਾਉਣ ਦੇ ਨਾਲ, ਗੁਰਬਾਣੀ ਸੁਣਨ ਦੇ ਨਾਲ, ਗੁਰਬਾਣੀ ਪੜ੍ਹਨ ਦੇ ਨਾਲ, ਗੁਰਬਾਣੀ ਦੀ ਕੀਰਤੀ ਕਰਨ ਦੇ ਨਾਲ। ਗੁਰਬਾਣੀ ਨੂੰ ਇਕੱਲਾ ਸਾਜ਼ਾਂ ਤੇ ਨਹੀਂ ਗਾਇਆ ਜਾਂਦਾ। ਗੁਰਬਾਣੀ ਨੂੰ ਲੈਅ ਵਿੱਚ ਪੜ੍ਹਨਾ ਵੀ ਗੁਰਬਾਣੀ ਦੇ ਰਾਹੀਂ ਸਿਫਤ ਸਲਾਹ ਕਰਨੀ ਹੈ। ਗੁਰੂ ਸਾਹਿਬਾਂ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ। ਗੁਰੂ ਨੂੰ ਲੈਅ ਵਿੱਚ ਪੜ੍ਹ, ਬਾਣੀ ਨੂੰ ਲੈਅ ਵਿੱਚ ਪੜ੍ਹਨਾ, ਗੁਰੂ ਸਾਹਿਬ ਕਹਿੰਦੇ ਇਹ ਵੀ ਇੱਕ ਕੀਰਤੀ ਕਰਨੀ ਹੈ। ਗੁਰਬਾਣੀ ਪੜ੍ਹੋ, ਗੁਰਬਾਣੀ ਦੀ ਵਿਚਾਰ ਕਰੋ, ਗੁਰਬਾਣੀ ਨੂੰ ਰਾਗਾਂ ਰਾਹੀਂ ਗਾਉਣਾ ਕਰੋ, ਸਾਜ਼ਾਂ ਰਾਹੀਂ, ਇਹ ਉਸ ਦੀ ਸਿਫਤ ਸਲਾਹ ਹੈ। ਔਰ ਗੁਰੂ ਸਾਹਿਬ ਜੀ ਕਹਿੰਦੇ ਸਾਰੇ ਅਸੀਂ ਆਉਣੇ ਆ, ਕਥਾ ਸੁਣਨ ਆਉਣੇ ਆ, ਮੱਥਾ ਟੇਕਣ ਆਉਣੇ ਆ, ਗੁਰੂ ਚਰਨਾਂ ਵਿੱਚ ਆਉਣੇ ਆ, ਬਾਣੀ ਪੜ੍ਹਨ ਆਉਣੇ ਆ, ਬਾਣੀ ਸੁਣਨ ਆਉਣੇ ਆ, ਕਥਾ ਕਰਨ ਆਉਣੇ ਆ, ਕਥਾ ਸੁਣਨ ਆਉਣੇ ਆ, ਕੀਰਤਨ ਕਰਨ ਆਉਣੇ ਆ ਤੇ ਕੀਰਤਨ ਸੁਣਨ ਆਉਣੇ ਆ। ਪਰ ਗੁਰੂ ਸਾਹਿਬ ਜੀ ਕਹਿੰਦੇ ਨਾ ਸਿੱਖਾ, ਉਹਦੀ ਘੱਲ ਨਾ ਥਾਈਂ ਪਵੇਗੀ ਜਿਹਨੇ ਗੁਰੂ ਦੇ ਬਚਨ ਨੂੰ ਸੱਤ ਕਰਕੇ ਮੰਨ ਲਿਆ।
ਜਿੱਥੇ ਅਸੀਂ ਗੁਰੂ ਸਾਹਿਬ ਦੇ ਗੁਰਬਾਣੀ ਰਾਹੀਂ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਉਸ ਪਰਮੇਸ਼ਰ ਵਾਹਿਗੁਰੂ ਦੇ ਗੁਣ ਗਾਉਣੇ ਆ ਨਾ, ਉਹਦੇ ਗੁਣ ਗਾ ਗਾ ਕੇ ਗਾ ਗਾ ਕੇ ਮਨ ਨੂੰ ਸ਼ੁੱਧ ਕਰਨਾ ਹੈ, ਮਨ ਦੀ ਮੈਲ ਉਤਾਰਨੀ ਹੈ, ਮਨ ਦੇ ਔਗਣ ਮਿਟਾਉਣੇ ਹੈ, ਮਨ ਦੀਆਂ ਬੁਰਾਈਆਂ ਮਿਟਾਉਣੀਆਂ, ਮਨ ਦੇ ਪਾਪ ਮਿਟਾਉਣੇ ਹੈ। ਤੇ ਗੁਰੂ ਸਾਹਿਬ ਕਹਿੰਦੇ ਉੱਥੇ ਅਸੀਂ ਗੁਰਬਾਣੀ ਰਾਹੀਂ ਉਸ ਦੀ ਕੀਰਤੀ ਕਰਕੇ ਉਹਦੇ ਗੁਣ ਗਾ ਕੇ ਤੇ ਉਹਦੀ ਘਾਲਣਾ ਥਾਂ ਪਵੇਗੀ ਜਿਹਨੇ ਗੁਰੂ ਦਾ ਬਚਨ ਸੱਤ ਕਰਕੇ ਮੰਨਿਆ। ਅਸਲ ਵਿੱਚ ਗੁਰਬਾਣੀ ਨੂੰ ਸੱਤ ਕਰਕੇ ਮੰਨਣਾ ਹੀ ਗੁਰਬਾਣੀ ਨੂੰ ਮੰਨਣਾ ਹੈ ਤੇ ਗੁਰਬਾਣੀ ਨੂੰ ਮੱਥਾ ਟੇਕਣਾ ਪ੍ਰਮਾਣ ਹੈ। ਪੜੋ ਬਾਣੀ, ਗੁਰੂ ਸਾਹਿਬ ਜੀ ਕਹਿੰਦੇ, ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਉਤਮ ਬਾਣੀ। ਸੇਵਕ ਸਿੱਖ, ਸੇਵਕ ਆਉਂਦੇ ਐ, ਸਿੱਖ ਆਉਂਦੇ ਐ। ਸੇਵਕ ਤੇ ਸਿੱਖ, ਸਿੱਖ ਅਸੀਂ ਸਾਰੇ ਬਣਦੇ ਆ, ਪਰ ਸੇਵਕ ਬਣਨਾ ਗੁਰੂ ਦਾ ਬਹੁਤ ਵੱਡੀ ਗੱਲ ਹੈ, ਸੇਵਕ ਬਣਨਾ। ਕਿਉਂਕਿ ਸੇਵਕ ਕੀ ਕਿਵੇਂ ਬਣਨਾ ਹੈ? ਗੁਰੂ ਸਾਹਿਬ ਜੀ ਕਹਿੰਦੇ, ਵਿੱਚ ਦੁਨੀਆ ਸੇਵਕ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਸੇਵਕ ਉਹ ਹੁੰਦਾ ਹੈ ਜਿਹੜਾ ਸੇਵਾ ਕਮਾਉਂਦਾ ਹੈ। ਤੇ ਸੇਵਾ ਕੀ ਹੈ? ਗੁਰ ਕੀ ਸੇਵਾ ਗੁਰ ਭਗਤ ਹੈ। ਗੁਰੂ ਦੀ ਭਗਤੀ ਕਰਨੀ ਗੁਰੂ ਦੀ ਸੇਵਾ ਹੈ ਤੇ ਗੁਰੂ ਦੀ ਸੇਵਾ ਕਰਕੇ ਸੇਵਕ ਬਣੀਦਾ ਹੈ। ਤੇ ਗੁਰੂ ਸਾਹਿਬ ਕਹਿੰਦੇ, ਵਿੱਚ ਦੁਨੀਆ ਸੇਵਕ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਉਸ ਦੇ ਫਿਰ ਚਰਨਾਂ ਵਿੱਚ ਗੋਦ ਵਿੱਚ ਬੈਠਣ ਨੂੰ ਥਾਂ ਮਿਲਦੀ ਹੈ। ਕਹੋ ਨਾਨਕ ਬਾਂਹ ਲੁਡਾਈਐ। ਉਹ ਬਾਂਹ ਫੜ ਕੇ ਕੱਢ ਲੈਂਦਾ ਫਿਰ ਬੁਰਾਈਆਂ ਵਿੱਚੋਂ, ਅੰਧ ਵਿਸ਼ਵਾਸਾਂ ਦੇ ਖੱਡੇ ਟੋਏ ਵਿੱਚੋਂ, ਖੂਹ ਵਿੱਚੋਂ। ਅੰਧਕੂਪ, ਕੂਪ ਕਹਿੰਦੇ ਨੇ ਟੋਏ ਨੂੰ, ਖੂਹ ਨੂੰ। ਉਹ ਡਿੱਗੇ ਹੋਏ ਮਨੁੱਖ ਨੂੰ, ਅੰਧ ਵਿਸ਼ਵਾਸਾਂ ਦੇ ਖੂਹ ਵਿੱਚ ਡਿੱਗੇ ਹੋਏ ਨੂੰ ਬਾਂਹ ਫੜ ਕੇ ਕੱਢ ਲੈਂਦਾ ਹੈ, ਜਿਹੜਾ ਉਹਦਾ ਸੇਵਕ ਬਣ ਜਾਂਦਾ ਹੈ। ਸੇਵਕ ਸਿੱਖ ਪੂਜਨ ਸਭ ਆਵੈ, ਸਾਰੇ ਗੁਰੂ ਨੂੰ ਸੇਵਕ ਸਿੱਖ ਪੂਜਣ ਆਉਂਦੇ ਐ, ਭਾਵ ਪੂਜਾ ਕਰਨ ਆਉਂਦੇ। ਗੁਰੂ ਦੀ ਬਾਣੀ ਨੂੰ ਮਨ ਵਿੱਚ ਵਸਾਉਣਾ ਇਹ ਗੁਰੂ ਦੀ ਪੂਜਾ ਹੈ। ਗੁਰ ਕੀ ਸੇਵਾ ਗੁਰ ਭਗਤ ਹੈ। ਗੁਰੂ ਦੀ ਭਗਤੀ ਕਰਨੀ ਗੁਰੂ ਦੀ ਗੁਰੂ ਦੀ ਸੇਵਾ ਹੈ। ਤੇ ਗੁਰੂ ਸਾਹਿਬ ਕਹਿੰਦੇ, ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਉਤਮ ਬਾਣੀ।
ਉਹ ਉੱਤਮ ਬਾਣੀ ਨੂੰ, ਸ਼੍ਰੋਮਣੀ ਬਾਣੀ ਨੂੰ, ਅੰਮ੍ਰਿਤਮਈ ਬਾਣੀ ਨੂੰ, ਬੈਰਾਗਮਈ ਬਾਣੀ ਨੂੰ, ਧੁਰ ਕੀ ਬਾਣੀ ਨੂੰ, ਸੱਚੀ ਬਾਣੀ ਨੂੰ ਗੁਰੂ ਸਾਹਿਬ ਕਹਿੰਦੇ ਅਸੀਂ ਗਾਉਂਦੇ ਹਾਂ, ਉੱਚੀਆਂ ਆਵਾਜ਼ਾਂ ਵਿੱਚ ਗਾਉਂਦੇ ਹਾਂ, ਲੈ ਵਿੱਚ ਗਾਉਂਦੇ ਹਾਂ, ਕੀਰਤਨ ਰਾਹੀਂ ਗਾਉਂਦੇ ਹਾਂ, ਰਾਗਾਂ ਵਿੱਚ ਗਾਉਂਦੇ ਹਾਂ, ਲੈ ਵਿੱਚ ਗਾਉਂਦੇ ਹਾਂ। ਸਹਿਜ ਪਾਠ ਕਰੀਏ, ਸੁਖਮਨੀ ਸਾਹਿਬ ਦੇ ਜਾਪ ਕਰੀਏ, ਨਿਤਨੇਮ ਦੀਆਂ ਬਾਣੀਆਂ ਦਾ ਪਾਠ ਕਰੀਏ, ਆਸਾ ਦੀ ਵਾਰ ਦਾ ਕੀਰਤਨ ਕਰੀਏ, ਗੁਰਬਾਣੀ ਦੀ ਵਿਚਾਰ ਕਰੀਏ, ਕਥਾ ਕਰੀਏ। ਤੇ ਗੁਰੂ ਸਾਹਿਬ ਕਹਿੰਦੇ ਨੇ ਅਸੀਂ ਉੱਤਮ ਬਾਣੀ ਨੂੰ ਗਾਉਂਦੇ ਹਾਂ ਪਰ ਪੂਜਦੇ ਹਾਂ। ਸੇਵਕ ਸਿੱਖ ਪੂਜਨ ਸਭ ਗਾਵੈ, ਸਭ ਗਾਵੈ ਹਰ ਹਰ ਉੱਤਮ ਬਾਣੀ। ਪਾਤਸ਼ਾਹ ਕਹਿੰਦੇ ਗਾਵਿਆ ਥਾਏ ਗਾਵਿਆ ਸੁਣਿਆ ਤਿਨ ਕਾ ਥਾਏ ਪਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਉਹਨਾਂ ਦੀ ਪੂਜਾ ਕੀਤੀ, ਉਹਨਾਂ ਦੀ ਬਾਣੀ ਪੜ੍ਹੀ, ਉਹਨਾਂ ਦੀ ਬਾਣੀ ਸੁਣੀ, ਉਹਨਾਂ ਦੀ ਕਥਾ ਕੀਤੀ, ਉਹਨਾਂ ਦੀ ਕਥਾ ਕਰੀ, ਕੀਰਤਨ ਕਰਿਆ, ਕੀਰਤਨ ਸੁਣਨਾ, ਉਹਨਾਂ ਦੀ ਘਾਲਣਾ ਥਾਂ ਪਾਉਂਦੀ ਹੈ ਜਿਹਨੇ ਗੁਰੂ ਦੇ ਬਾਚਨ ਨੂੰ ਸਤ ਸਤ ਕਰਕੇ ਮੰਨ ਲਿਆ। ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਗੁਰੂ ਸਾਹਿਬ ਕਹਿੰਦੇ ਨੇ ਉਹਨੂੰ ਭਲਾ ਕਰਕੇ ਮੰਨੋ, ਚੰਗਾ ਕਰਕੇ ਮੰਨੋ ਵੀ ਗੁਰੂ ਸਾਡਾ ਭਲਾ ਲੋਚਦੇ ਆ, ਕਿਉਂਕਿ ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਗੁਰੂ ਸਾਹਿਬ ਨੇ ਜਿੱਥੇ ਸਾਰੇ ਜੀਵਾਂ ਦਾ ਭਲਾ ਮਨਾਇਆ, ਉਪਦੇਸ਼ ਉੱਤਮ ਗਿਆਨ ਰਾਹੀਂ ਮਨੁੱਖ ਨੂੰ ਅੰਧ ਵਿਸ਼ਵਾਸ, ਕਰਮ ਕਾਂਡਾਂ ਅਤੇ ਪਖੰਡਵਾਦ ਦੇ ਟੋਏ ਵਿੱਚੋਂ, ਖੂਹ ਵਿੱਚੋਂ ਡਿੱਗੇ ਨੂੰ ਟੋਏ ਵਿੱਚੋਂ ਕੱਢੇ ਨੂੰ ਕੱਢ ਕੇ ਉਹਦੀ ਬਾਂਹ ਫੜ ਕੇ ਗੁਰੂ ਸਾਹਿਬ ਜੀ ਕਹਿੰਦੇ ਆਪਣੇ ਚਰਨਾਂ ਵਿੱਚ ਸਿੱਖ ਨੂੰ ਜੋੜਦਾ ਹੈ। ਤੇ ਗੁਰੂ ਸਾਹਿਬ ਜੀ ਐਸੀ ਕਿਰਪਾ ਕਰਦੇ ਨੇ ਸਿੱਖ ਤੇ, ਤੇ ਗੁਰੂ ਸਾਹਿਬ ਜੀ ਕਹਿੰਦੇ ਉਹਦੇ ਮਨ ਵਿੱਚ ਫਿਰ ਚਾਅ ਪੈਦਾ ਹੋ ਜਾਂਦਾ ਹੈ। ਇਸ ਕਰਕੇ ਅਸੀਂ ਉਸ ਦੇ ਗੁਣ ਗਾਉਂਦੇ ਹਾਂ। ਆਓ ਭਾਈ ਸਾਹਿਬ ਜੀ, ਜਿਨ੍ਹਾਂ ਦੀ ਆਪਾਂ ਨੂੰ ਉਡੀਕ ਸੀ, ਦਰਬਾਰ ਸਾਹਿਬ ਵਿੱਚ ਪਹੁੰਚ ਚੁੱਕੇ ਹੈ। ਇਹਨਾਂ ਤੋਂ ਕਮਾਇਆ ਹੋਇਆ ਗਿਆਨ, ਜਾਣੀ ਉਹ ਗਿਆਨ ਗੁਰੂ ਦਾ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਉਹ ਗਿਆਨ ਦਾ ਦੀਵਾ ਜਿਹਦੇ ਅੰਦਰ ਗ- ਜਾਣੀ ਜਲ ਜਾਂਦਾ ਹੈ, ਸੋ ਜਗ ਜਾਂਦਾ ਹੈ, ਉਹਦਾ ਅਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ। ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ। ਭਾਈ ਸਾਹਿਬ ਜੀ ਪਾਸੋਂ ਆਪਾਂ ਸੋ ਉੱਤਮ ਵਿਚਾਰਾਂ, ਉੱਤਮ ਗਿਆਨ ਦੀਆਂ ਵਿਚਾਰਾਂ ਸੁਣਨੀਆਂ ਨੇ। ਆਓ, ਵੱਡੇ ਭਾਗ ਨੇ ਤੁਹਾਡੇ ਸਾਰਿਆਂ ਦੇ। ਸੰਗਤਾਂ ਨੂੰ ਬੇਨਤੀ ਹੈ ਗੁਰੂ ਕੇ ਦਰਬਾਰ ਪਹੁੰਚ ਕਰਕੇ ਲਾਹੇ ਪ੍ਰਾਪਤ ਕਰੀਏ। ਭਾਈ ਸਾਹਿਬ ਜੀ ਸੋ ਚੱਲ ਕੇ ਇਸ ਤਰ੍ਹਾਂ ਸੰਗਤਾਂ ਦੇ ਵਿੱਚ ਵਿਚਾਰ ਕਰਨ ਵਾਸਤੇ ਬੜੇ ਚਾਅ ਦੇ ਨਾਲ ਗੁਰੂ ਸਾਹਿਬਾਨ ਦੇ ਚਰਨਾਂ ਵਿੱਚ ਪਹੁੰਚੇ ਆ, ਹਜ਼ੂਰੀ ਵਿੱਚ ਪਹੁੰਚੇ ਆ। ਆਓ ਦਰਬਾਰ ਸਾਹਿਬ ਵਿੱਚ ਪਹੁੰਚ ਕੇ ਆਪਾਂ ਸੋ ਕਥਾ ਵਿਚਾਰਾਂ ਸਰਵਣ ਕਰੀਏ ਜੀ। ਦਾਸ ਦੀਆਂ ਬੇਨਤੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਕੇ ਸੰਗਤ ਗੁਰੂ ਬਖਸ਼ਣਹਾਰ ਖਿਮਾ ਕਰਨੀ ਜੀ। ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।